ਪ੍ਰਧਾਨਗੀ ਦੀ ਕੁਰਸੀ ਦੀ ਜੰਗ ਲਈ ਕੁਝ ਸਮੇਂ ਤੋਂ ਚੱਲ ਰਹੀ ਸਿਆਸੀ ਲੜਾਈ ਦੇ ਕਾਰਨ ਨਗਰ ਕੌਂਸਲ ਦਾ ਕੁੜੱਤਣ ਵਾਲਾ ਮਾਹੌਲ ਅੱਜ ਮਿੱਠੀ ਖੀਰ ਵਾਲਾ ਲੱਗਿਆ, ਜਦੋਂ 31 ਕੌਂਸਲਰਾਂ ਨੇ ਸਰਬਸੰਮਤੀ ਦੇ ਨਾਲ ਆਮ ਆਦਮੀ ਪਾਰਟੀ ਦੇ ਕੌਂਸਲਰ ਜੌਂਟੀ ਮਾਨ ਨੂੰ ਮੀਤ ਪ੍ਰਧਾਨ ਚੁਣ ਲਿਆ। ਭਾਵੇਂ ਕਿ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਪਰਮਜੀਤ ਸਿੰਘ ਜੌਂਟੀ ਮਾਨ ਅਤੇ ਕਾਂਗਰਸ ਵੱਲੋਂ ਜੱਗੂ ਮੌਰ ਕੌਂਸਲਰ ਦੋਵੇਂ ਮੀਤ ਪ੍ਰਧਾਨਗੀ ਦੀ ਚੋਣ ਲਈ ਮੈਦਾਨ ਦੇ ਵਿੱਚ ਸਨ, ਪਰੰਤੂ ਸਿਆਣੇ ਕੌਂਸਲਰਾਂ ਦੀ ਸਲਾਹ ਦੇ ਨਾਲ ਸਾਰੇ ਕੌਂਸਲਰਾਂ ਨੇ ਕੁੜੱਤਣ ਵਾਲਾ ਮਾਹੌਲ ਖਤਮ ਕਰਨ ਦੀ ਖਾਤਰ ਮੀਤ ਪ੍ਰਧਾਨਗੀ ਦੇ ਅਮਲ ਨੂੰ ਸਰਬਸੰਮਤੀ ਨਾਲ ਪੂਰਾ ਕੀਤਾ। ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮੌਕੇ ਚੰਗੇ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਸਨ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਸਾਰੇ ਸੀਨੀਅਰ ਆਗੂ ਵੀ ਹਾਜ਼ਰ ਸਨ।
ਸਰ, ਅੱਜ ਨਗਰ ਕੌਂਸਲ ਬਰਨਾਲਾ ਦੇ ਮੀਤ ਪ੍ਰਧਾਨ ਜੀ ਦੀ ਚੋਣ ਰੱਖੀ ਗਈ ਸੀ ਮਾਣਯੋਗ ਡਿਪਟੀ ਕਮਿਸ਼ਨਰ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਹਿੱਤ, ਅਤੇ ਮਾਣਯੋਗ ਉਪ ਮੰਡਲ ਮੈਜਿਸਟ੍ਰੇਟ ਜੀ ਨੂੰ ਡੀਸਾ ਵੱਲੋਂ ਕਨਵੀਨਰ ਲਗਾਇਆ ਗਿਆ ਸੀ ਇਹ ਚੋਣ ਕਰਵਾਉਣ ਲਈ, ਅਤੇ ਚੋਣ ਸੁੱਖ ਸ਼ਾਂਤੀ ਨਾਲ ਹੋਈ ਹੈ ਜੀ। ਸਮੂਹ ਮੈਂਬਰ ਸਾਹਿਬਾਨਾਂ ਨੇ ਸਰਬਸੰਮਤੀ ਨਾਲ ਸ਼੍ਰੀ ਪਰਮਜੀਤ ਸਿੰਘ ਜੌਂਟੀ ਮਾਨ ਜੀ ਨੂੰ ਨਗਰ ਕੌਂਸਲ ਬਰਨਾਲਾ ਦਾ ਮੀਤ ਪ੍ਰਧਾਨ ਚੁਣਿਆ।
ਇਹ ਪ੍ਰੋਸੈਸ ਬਹੁਤ ਜ਼ਿਆਦਾ ਸ਼ਾਂਤੀਪੂਰਵਕ ਸੀਗਾ ਜੀ। ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਜਿਨ੍ਹਾਂ ਦਾ ਨਾਮ ਪ੍ਰਪੋਜ਼ ਹੋਇਆ ਸੀ, ਜੌਂਟੀ ਮਾਨ ਜੀ, ਉਹਨਾਂ ਦਾ ਛੋਟਾ ਨਾਂ ਹੈ ਪਰਮਜੀਤ ਸਿੰਘ ਜੀ, ਉਹ ਸਾਰਿਆਂ ਨੇ ਉਹਨਾਂ ਦੇ ਹੱਕ 'ਚ ਪਾਈ। ਸਾਰਾ 31 ਦੇ 31 ਮੈਂਬਰ ਹਾਜ਼ਰ ਸਨ। ਤੋਂ ਇਸ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ ਸ਼ਹਿਰ ਲਈ ਕਿ ਸਾਰਿਆਂ ਨੇ ਸਰਬਸੰਮਤੀ ਨਾਲ ਚੁਣਿਆ ਤਾਂ ਕਿ ਲੋਕਾਂ ਦੇ ਕੰਮ ਵੱਧ ਤੋਂ ਵੱਧ ਹੋ ਸਕਣ।
ਅਸੀਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਡੇ MC ਸਾਹਿਬਾਨ ਦਾ, 31 ਦੇ 31 MC ਸਾਹਿਬਾਨ ਹਾਜ਼ਰ ਹੋਏ, ਉਹਨਾਂ ਨੇ ਸਰਬਸੰਮਤੀ ਕਰੀ ਹੈ। ਇਤਿਹਾਸ 'ਚ ਪਹਿਲੀ ਵਾਰ ਹੋਇਆ ਇਹ। ਸਾਡੇ ਲੀਡਰ ਜਿਹੜੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ, ਮੈਂਬਰ ਪਾਰਲੀਮੈਂਟ ਸੰਗਰੂਰ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੀ ਮਤਲਬ ਰਹਿਨੁਮਾਈ ਤੇ ਚੰਗੀ ਸੁਚੱਜੇ ਢੰਗ ਨਾਲ ਜਿਹੜੀ ਉਹ ਅਗਵਾਈ ਕਰ ਰਹੇ ਨੇ। ਇਸ ਅਗਵਾਈ ਕਰਕੇ ਪਹਿਲੀ ਵਾਰ ਹੋਇਆ ਵੀ ਸਾਡੇ ਹਾਊਸ ਦੀ ਚੋਣ ਇੱਕ ਨਿਰਵਿਰੋਧ ਤੇ ਸਰਬਸੰਮਤੀ ਨਾਲ ਹੋਈ ਹੈ।
ਦੇਖੋ, ਇਹ ਅੱਜ ਬਰਨਾਲੇ ਲਈ, ਬਰਨਾਲਾ ਕਮੇਟੀ ਲਈ ਬੜਾ ਇਤਿਹਾਸਿਕ ਦਿਨ ਆ। ਮੈਂ ਪੂਰੇ ਹਾਊਸ ਨੂੰ, ਸਾਰੇ MC ਸਾਹਿਬਾਨਾਂ ਨੂੰ ਤੇ ਬਹੁਤ ਮੁਬਾਰਕਬਾਦ ਦਿੰਦਾ ਤੇ ਬਹੁਤ ਧੰਨਵਾਦ ਕਰਦਾ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਉਹਨਾਂ ਦੇ ਉਪਰਾਲੇ ਸਦਕਾ ਅੱਜ ਪੂਰਾ ਹਾਊਸ ਇਕੱਠਾ ਹੋਇਆ। ਬੜਾ ਸੋਹਣਾ ਲੱਗਦਾ ਹੈ ਜਦੋਂ ਸਾਰੇ ਇਕੱਠੇ ਬੈਠਦੇ ਨੇ, ਸਾਰੇ ਮਸਲਿਆਂ ਦੇ ਉੱਤੇ ਸਰਬਸੰਮਤੀਆਂ ਹੁੰਦੀਆਂ ਨੇ, ਕਿਉਂਕਿ ਸ਼ਹਿਰ ਨੇ ਜੋ ਪਿੰਡ ਨੇ ਜਾਂ ਰਾਜਨੀਤੀ ਆ, ਜੇ ਉਹਦੇ ਵਿੱਚ ਸਰਬਸੰਮਤੀ ਹੋ ਰਹੀ ਆ ਤਾਂ ਉਦੋਂ ਵੱਡੀ ਚੀਜ਼ ਕੋਈ ਨਹੀਂ ਲੋਕਤੰਤਰ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਸਾਡੇ ਭਰਾ ਪਰਮਜੀਤ ਜੌਂਟੀ ਮਾਨ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਵੀ ਉਹਨਾਂ ਨੂੰ ਅੱਜ ਵਾਈਸ ਪ੍ਰਧਾਨ ਚੁਣਿਆ ਗਿਆ। ਉਸ ਤੋਂ ਵੀ ਜ਼ਿਆਦਾ ਮੁਬਾਰਕਬਾਦ ਮੈਂ ਪੂਰੇ ਦੇ ਪੂਰੇ 31 ਐਮਸੀਆਂ ਨੂੰ ਦਿੰਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਅੱਜ ਸਾਡੇ ਛੋਟੇ ਭਰਾ ਨੂੰ, ਇਹਨਾਂ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਿਹੜਾ ਆਪਾਂ ਆਮ ਹੀ ਗੱਲਾਂ ਕਰਦੇ ਹਾਂ ਵੀ ਸਿਆਸਤਬਾਜ਼ੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹ ਵੈਸੇ ਗੱਲਾਂ 'ਚ ਅੱਜ ਇਹਨਾਂ ਨੇ ਮਿਸਾਲ ਉਹ ਪੇਸ਼ ਕਰਤੀ ਸਾਰੀ ਪਾਰਟੀ ਵਾਲਿਆਂ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਸਰਬਸੰਮਤੀ ਨਾਲ ਜੋ ਚੁਣਿਆ ਗਿਆ, ਤਾਂ ਕਿ ਹੁਣ ਅੱਗੇ ਵੀ ਜਿਹੜੇ ਕੰਮ ਨੇ ਸਾਡੇ ਉਹ ਇਸੇ ਤਰ੍ਹਾਂ ਸਰਬਸੰਮਤੀ ਨਾਲ ਕਿਸੇ ਵੀ ਵਾਰਡ ਨਾਲ ਕੋਈ ਪੱਖਪਾਤ ਨਾ ਕੀਤਾ ਜਾਵੇ, ਸਾਰੇ ਵਾਰਡਾਂ ਦੇ ਵਿੱਚ ਜਿੰਨਾ ਬਣਦਾ, ਕਿਉਂਕਿ ਆਪਣੇ ਜੋ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਜੀ ਅਤੇ ਸਾਡੇ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਜਿਸ ਤਰ੍ਹਾਂ ਦੇਖਿਆ ਤੁਸੀਂ ਵੀ ਫੰਡਾਂ ਦੀ ਲਿਆਉਣ ਦੀ ਬਰਨਾਲੇ ਦੇ ਵਿੱਚ ਹਨੇਰੀ ਪੱਟਤੀ। ਸੋ ਉਸ ਨੂੰ ਸਹੀ ਤਰੀਕੇ ਨਾਲ ਤਾਂਹੀਓ ਲੱਗ ਸਕਦੇ ਜੇ ਸਾਡੇ ਇਹ ਸਾਰੇ 31 ਭਰਾ ਵਧੀਆ ਤਰੀਕੇ ਨਾਲ ਆਪਦੇ ਆਪਦੇ ਏਰੀਏ ਵਾਈਜ਼ ਦੱਸ ਕੇ ਕਰਾ ਸਕਣ। ਸੋ ਇਸ ਕਰਕੇ ਇਹਨਾਂ ਨੂੰ ਮੈਂ ਵੱਧ ਮੁਬਾਰਕਬਾਦ ਦਿੰਦਾ ਅਤੇ ਸਾਡੇ ਖਾਸ ਕਰਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਅਤੇ ਪਾਰਲੀਮੈਂਟ ਜੋ ਮੈਂਬਰ ਨੇ ਗੁਰਮੀਤ ਸਿੰਘ ਮੀਤ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਰਬਸੰਮਤੀ ਦੀ ਪਹਿਲ ਕੀਤੀ ਆ। ਸੋ ਇਸ ਲਈ ਅੱਗੇ ਤੋਂ ਗਾਹਾਂ ਤੁਸੀਂ ਦੇਖੋਗੇ ਪੰਚਾਇਤਾਂ 'ਚ ਵੀ ਇਸੇ ਤਰ੍ਹਾਂ ਬਹੁਤਿਆਂ ਦੀ ਆਪਣੇ ਹਲਕੇ ਦੇ ਵਿੱਚ ਆਪਾਂ ਸਰਬਸੰਮਤੀ ਹੋਊਗੀ।